ਪੁੱਛਿਆ ਰਾਹੁਲ ਗਾਂਧੀ ਦੇ ਬਿਆਨ ਤੇ, ਮੈਂ ਆਖਾਂਗਾ ਕਿ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ, ਉਹਦੇ 'ਚ ਕਾਫੀ ਸੱਚਾਈ ਹੈ। ਉਹਦਾ ਕਾਰਨ ਇਹ ਹੈ ਕਿ ਅਸੀਂ ਜੋ ਦੇਖਿਆ, ਕਿਤੇ ਕਿਰਪਾਨ, ਕਿਤੇ ਕੜਾ ਇਮਤਿਹਾਨ 'ਚ ਗਿਆ ਬੱਚਿਆਂ ਤੋਂ ਉਤਰਵਾਇਆ ਜਾਂਦਾ ਹੈ, ਕਿਤੇ ਸਾਡੇ ਗੁਰੂ ਘਰਾਂ ਤੇ ਕਬਜ਼ੇ ਹੋ ਰਹੇ ਨੇ, ਕਿਤੇ ਮੈਂ ਸਮਝਦਾ ਵਾਂ ਕਿ ਕਿਸਾਨਾਂ ਨੂੰ ਏਅਰਪੋਰਟ ਤੇ ਰੋਕਿਆ ਜਾਂਦਾ ਕਿ ਉਹਨਾਂ ਨੇ ਕਿਰਪਾਨ ਪਾਈ ਹੈ, ਜਿਹੜੀ ਕਨਸਟੀਟਿਊਸ਼ਨ ਸਾਨੂੰ ਅਲਾਉ ਕਰਦੀ ਹੈ। ਲੇਕਿਨ ਮੈਂ ਸਮਝਦਾ ਕਿ ਭਾਵੇਂ ਰਾਹੁਲ ਦੀ ਸਰਕਾਰ ਹੋਵੇ, ਭਾਵੇਂ ਅੱਜ ਬੀਜੇਪੀ ਦੀ ਸਰਕਾਰ ਹੋਵੇ, ਸਾਡੇ ਨਾਲ ਇੰਝ ਹੀ ਹੁੰਦਾ, ਉਹਨਾਂ ਦੇ ਵੇਲੇ ਵੀ ਹੁੰਦਾ ਸੀਗਾ। ਮੈਂ ਛੱਡ ਦੇਵਾਂ ਉਹਦੇ ਬਜ਼ੁਰਗਾਂ ਨੇ ਜੋ ਕੀਤਾ, ਦਰਬਾਰ ਸਾਹਿਬ ਢਾਇਆ ਆ, ਉਹ ਕੀਤਾ, ਉਹ ਤੇ ਚਲੋ ਸਿੱਖ ਕੌਮ ਆਪਣੀ ਜਗ੍ਹਾ ਕਰਦੀ ਪਈ ਹੈ, ਲੇਕਿਨ ਰਾਹੁਲ ਗਾਂਧੀ ਇਹ ਸੁਨਿਸ਼ਚਿਤ ਕਰੇ ਕਿ ਜੇ ਕੱਲ੍ਹ ਨੂੰ ਉਹਦੀ ਸਰਕਾਰ ਆ ਜਾਵੇ ਤੇ ਸਾਡੇ ਕਕਾਰ ਨਹੀਂ ਉਤਾਰੇ ਜਾਣਗੇ, ਸਾਡਾ ਗਿਆਨ ਗੋਦੜੀ ਸਾਹਿਬ ਵਾਪਸ ਆਏਗਾ, ਸਾਡਾ ਡਾਂਗਮਾਰ ਸਾਹਿਬ ਵਾਪਸ ਆਏਗਾ। ਮੈਂ ਸਮਝਦਾ ਜਿਹੜੇ ਇਹ ਇਸ਼ੂ ਨੇ ਸਾਡੇ, ਉਹਦੇ ਵਿੱਚ ਖਾਲੀ ਗੱਲਾਂ ਨਾ ਕਰਨ। ਮਤਲਬ ਕੋਈ ਵੀ ਲੀਡਰ ਹੋਵੇ, ਉਹ ਬਿਆਨਬਾਜ਼ੀ ਕਰਕੇ ਜਦੋਂ ਆਪੋਜੀਸ਼ਨ 'ਚ ਹੁੰਦਾ ਉਦੋਂ ਸਾਡੇ ਹੱਕ 'ਚ ਬਿਆਨਬਾਜ਼ੀ ਕਰਦੇ ਨੇ, ਜਦੋਂ ਸੱਤਾ 'ਚ ਹੁੰਦੇ ਨੇ ਉਸ ਵੇਲੇ ਉਹਨਾਂ ਦਾ ਕੀ ਰੋਲ ਹੈਗਾ। ਮੈਂ ਸਮਝਦਾ ਕਿ ਰਾਹੁਲ ਗਾਂਧੀ ਨੂੰ ਇਹ ਵੀ ਸੋਚਣਾ ਚਾਹੀਦਾ ਔਰ ਮੋਦੀ ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਹਲੇ ਕਿ ਮੋਦੀ ਸਾਹਿਬ ਨੇ ਕਈ ਕੰਮ ਕੀਤੇ ਨੇ ਜਿਹੜੇ ਸਿੱਖਾਂ ਲਈ ਠੀਕ ਸੀਗੇ, ਲੇਕਿਨ ਸਾਡੇ ਇਸ਼ੂ ਬੰਦੀ ਸਿੰਘਾਂ ਦੇ ਹੋ ਜਾਣ, ਗੁਰਦੁਆਰਿਆਂ 'ਚ, ਦਿੱਲੀ ਕਮੇਟੀ 'ਚ, ਹਜ਼ੂਰ ਸਾਹਿਬ ਨਾਂਦੇੜ ਕਮੇਟੀ ਦੇ ਵਿੱਚ, ਹਰਿਆਣਾ ਦੀ ਅਲੱਗ ਐਸਜੀਪੀਸੀ ਬਣਾ ਦੇਣੀ, ਇਹ ਇੰਟਰਫੇਰੈਂਸਿਸ ਜਿਹੜੀਆਂ ਨੇ ਇਸ ਤੋਂ ਸਿੱਖ ਜਿਹੜੇ ਨੇ ਨਾਰਾਜ਼ ਨੇ, ਮੋਦੀ ਸਰਕਾਰ ਨੂੰ ਵੀ ਸਮਝਣਾ ਚਾਹੀਦਾ। ਮੈਂ ਸਮਝਦਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਜਿਹੜੀ ਚਿੱਠੀ ਲਿਖੀ, ਉਹਨਾਂ ਦਾ ਸਪਸ਼ਟੀਕਰਨ ਆ ਗਿਆ, ਉਹ ਵਿਵਾਦ ਖਤਮ ਹੋ ਗਿਆ। ਇਹੋ ਜਿਹੀ ਵਿਵਾਦਿਤ ਟਿੱਪਣੀ ਤੋਂ ਬਚਣਾ ਚਾਹੀਦਾ ਹੈ। ਲਾਲਪੁਰਾ ਜੀ ਜਿਹੜੇ ਨੇ ਬਹੁਤ ਆਲਮ ਫਾਜ਼ਲ ਨੇ, ਇਹੋ ਜਿਹੇ ਵਿਵਾਦਾਂ ਤੋਂ ਬਚਣਾ ਚਾਹੀਦਾ।